ਮਾਮਲਾ ਅੱਜ ਕਿਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸਰ ਇਹ?
ਇਹ ਨੀਰਜ ਕੁਮਾਰ ਐਸਐਚਓ ਦੁਗਰੀ, ਇਹਨਾਂ ਦੇ ਨਾਲ sub inspector Jaswinder Singh additional S H O, ਇਹਨਾਂ ਨੇ ਨਹਿਰ ਪੁਲ ਪੱਖੋਵਾਲ ਰੋਡ ਤੇ ਨਾਕਾਬੰਦੀ ਕੀਤੀ ਸੀ।
ਜੀ।
ਨਾਕਾਬੰਦੀ ਦੌਰਾਨ ਇਹਨਾਂ ਨੂੰ ਜਿਹੜਾ ਚਰਨਜੀਤ ਸਿੰਘ ਨਾਮ ਦਾ ਜਿਹੜਾ ਸ਼ਖਸ ਹੈ, ਇਹਨਾਂ ਨੇ ਉਹਨੂੰ ਕਾਬੂ ਕੀਤਾ। ਸ਼ੱਕ ਦੇ ਬਣਾ 'ਤੇ ਇਹਨਾਂ ਨੂੰ ਚੈੱਕ ਕਰਤਾ, ਇਹਦੇ ਕੋਲੋਂ ਜਿਹੜੀ ਹੈਗੀ ਆ ਅਫੀਮ, ਡੇਢ ਕਿਲੋ ਅਫੀਮ ਜਿਹੜੀ ਹੈਗੀ ਆ, ਇਹਦੇ ਕੋਲ ਬਰਾਮਦ ਹੋਈ ਹੈ ਅਤੇ ਇਹਦੀ ਸਰਚ ਕਰਨ 'ਤੇ ਪੰਤਾਲੀ ਹਜ਼ਾਰ ਰੁਪਏ ਕੈਸ਼ ਵੀ ਇਹਦੇ ਕੋਲ ਬਰਾਮਦ ਹੋਇਆ। ਇਹਦੇ ਖਿਲਾਫ ਮੁਕੱਦਮਾ ਐਨ ਡੀ ਪੀ ਐਸ ਤਹਿਤ ਮੁਕੱਦਮਾ ਦਰਜ ਕਰ ਲਿਆ, ਅਠਾਰਾਂ ਐਨ ਡੀ ਪੀ ਐਸ। ਔਰ ਫਰਦਰ ਹੈ
ਹੋਰ ਵੀ ਕੋਈ ਮਗਰ ਹੋਰ ਵੀ ਕੋਈ ਇੱਥੇ ਕੇਸ ਵਗੈਰਾ ਹੈਗਾ ਕੋਈ?
ਨਹੀਂ, ਇਹਦੇ ਖਿਲਾਫ ਫਿਲਹਾਲ ਕੋਈ ਕੇਸ ਨਹੀਂ ਹੈ, ਪਹਿਲੀ ਤਾਂ ਕੇਸ ਹੈ।
ਰਹਿਣ ਵਾਲਾ ਕਿੱਥੇ ਦਾ ਜੀ?
ਲੋ ਲੋਕਲ ਹੀ ਸ਼ਹਿਰ ਦਾ ਰਹਿਣ ਵਾਲਾ ਹੈ।
ਲੋਕਲ ਹੀ ਰਹਿਣ ਵਾਲਾ।
ਹਾਂ ਹਾਂ।
ਤੇ ਸਰ, ਇਹ ਅਫੀਮ ਕਿੱਥੋਂ ਲੈ ਕੇ ਆ ਰਿਹਾ ਸੀ, ਕਿਹਨੂੰ ਦੇਣ ਜਾ ਰਿਹਾ ਸੀ, ਇਹਦੇ ਬਾਰੇ ਕੁਝ ਪਤਾ ਲੱਗਿਆ ਜੀ?
ਇਹ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਰਿਮਾਂਡ ਲੈ ਕੇ ਇਨਵੈਸਟੀਗੇਟ ਕਰਾਂਗੇ ਵੀ ਕਿੱਥੋਂ ਲੈ ਕੇ ਆਉਂਦਾ। ਕਿਸੇ ਫਿਲਹਾਲ ਜੋ ਸਰਸਰੀ ਸਾਹਮਣੇ ਆਇਆ ਵੀ ਇਹ ਬਾਹਰਲੀ ਸਟੇਟ ਤੋਂ ਲੈ ਕੇ ਆਉਂਦਾ। ਇਹ ਹੁਣ ਫਰਦਰ ਕੋਸ਼ਿਸ਼ ਕਰਾਂਗੇ ਵੀ ਕਿਹੜੀ ਸਟੇਟ ਤੋਂ ਲੈ ਕੇ ਆਉਂਦਾ ਅਤੇ ਹੋਰ ਕੀ ਕੀ ਲਿੰਕ ਨੇ ਇਹਦੇ ਅੱਗੇ। ਹਾਂ, ਉਹ ਉਹ ਪਤਾ ਕਰਾਂਗੇ ਅਸੀਂ ਅਸੀਂ ਰਿਮਾਂਡ ਲੈ ਕੇ ਪਤਾ ਕਰਾਂਗੇ ਵੀ ਹੋਰ ਬੰਦੇ ਕਿਹੜੇ ਕਿਹੜੇ ਨਾਲ ਇਨਵੋਲਵ ਨੇ, ਇਹਦੀ ਬੈਕ ਲਿੰਕ ਜਿਹੜੇ ਹੈਗੇ ਨੇ, ਕਿਹਦੇ ਨਾਲ ਕਿਹਦੇ ਲਿੰਕ ਨੇ, ਅਗਾਂਹ ਕਿੱਥੇ ਸਪਲਾਈ ਕਰਦਾ ਜਾਂ ਕਿੱਥੇ ਦਿੰਦਾ, ਉਹ ਪਤਾ ਕਰਾਂਗੇ।
ਹਾਂਜੀ।